ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅਪਰਾਧੀ ਕਹਿਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਸਾਬਕਾ ਫੌਜੀ ਅਧਿਕਾਰੀ ਨੂੰ ਇੱਕ ਵਕੀਲ ਨੇ 50 ਕਰੋੜ ਦਾ ਨੋਟਿਸ ਭੇਜਿਆ ਹੈ। ਨੋਟਿਸ ਦੇ ਨਾਲ ਨਾਲ ਸਗੋਂ ਬਿਨਾਂ ਸ਼ਰਤ ਤੋਂ ਮਾਫੀ ਮੰਗਣ ਦੀ ਵੀ ਗੱਲ ਰੱਖੀ ਹੈ ਕਿ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਤੱਕ ਦੇ ਦਿੱਤੀ, ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ ਚੁੰਮ ਲਿਆ, ਤੇ ਉਹਨਾਂ ਨੂੰ ਕੋਈ ਅਪਰਾਧੀ ਕਿਵੇਂ ਕਹਿ ਸਕਦਾ ਹੈ? ਇਹ ਮਾਮਲਾ ਲਾਹੌਰ Pakistan ਤੋਂ ਸਾਹਮਣੇ ਆਇਆ, ਜਿੱਥੇ ਕੁਝ ਹੀ ਦਿਨ ਪਹਿਲਾਂ Pakistan ਵਿੱਚ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਇੱਕ ਗੈਲਰੀ ਬਣੀ ਸੀ ਅਤੇ ਉਸ ਤੋਂ ਕੁਝ ਮਹੀਨੇ ਪਹਿਲਾਂ ਇਹ ਚਰਚਾ ਉੱਠੀ ਸੀ ਕਿ Pakistan ਦੇ ਇੱਕ ਚੌਂਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖਣਾ ਚਾਹੀਦਾ ਹੈ। ਤੇ ਇਸ ਦਲੀਲ ਵਿੱਚ ਇੱਕ ਸਾਬਕਾ ਫੌਜੀ ਅਧਿਕਾਰੀ ਨੇ ਆਪਣੀ ਗੱਲ ਕੋਰਟ ਵਿੱਚ ਰੱਖੀ ਸੀ ਲਾਹੌਰ ਦੀ, ਤੇ ਲਾਹੌਰ ਦੀ ਹਾਈ ਕੋਰਟ ਵਿੱਚ ਕਿਹਾ ਗਿਆ ਸੀ, ਲਾਹੌਰ ਦੀ ਹਾਈ ਕੋਰਟ ਵਿੱਚ ਉਸ ਰਿਪੋਰਟ ਦੇ ਹਵਾਲੇ ਤੋਂ ਕਿਹਾ ਗਿਆ ਸੀ ਕਿ ਭਾਈ ਭਗਤ ਸਿੰਘ ਇੱਕ ਅਪਰਾਧੀ ਹੈ। ਇਸ ਮਾਮਲੇ ਵਿੱਚ ਸਖਤ ਤੌਰ ਤੇ ਜਿਸ ਸ਼ਖਸ ਨੇ ਉਹ ਗੈਲਰੀ ਬਣਾਈ ਹੈ, ਉਹਨਾਂ ਨੇ ਸਖਤ ਤੌਰ ਤੇ ਹਦਾਇਤ ਕੀਤੀ ਹੈ ਤੇ ਇਸ ਚੀਜ਼ ਨੂੰ ਕਾਨੂੰਨੀ ਤਰੀਕੇ ਨਾਲ, ਲੀਗਲ ਐਂਗਲ ਨਾਲ ਲੜਨ ਦੀ ਗੱਲ ਵੀ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੇ ਸਾਬਕਾ ਫੌਜ ਅਧਿਕਾਰੀ ਨੂੰ ਕਾਨੂੰਨੀ ਨੋਟਿਸ ਭੇਜਿਆ ਤੇ ਨਾਲ ਦੇ ਨਾਲ 50 ਕਰੋੜ ਦਾ ਕਾਨੂੰਨੀ ਨੋਟਿਸ ਭੇਜਿਆ ਅਤੇ ਇਹ ਗੱਲ ਰੱਖੀ ਹੈ ਕਿ ਸਾਰਿਆਂ ਦੇ ਸਾਹਮਣੇ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗੀ ਜਾਵੇ। ਨੋਟਿਸ 'ਚ ਇਹ ਕਿਹਾ ਗਿਆ ਕਿ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ Pakistan ਦੇ ਚੇਅਰਮੈਨ ਇਮਤਿਆਜ਼ ਰਾਸ਼ਿਦ ਕੁਰੈਸ਼ੀ ਦੇਸ਼ ਭਗਤ ਨੇ, ਉਹਨਾਂ ਨੇ ਦੇਸ਼ ਅਤੇ ਇਸਲਾਮ ਲਈ ਇਮਾਨਦਾਰ ਨੇ ਅਤੇ ਇਹ ਜਿਹੜੀ ਗੈਲਰੀ ਬਣਾਈ ਹੈ ਉਹਨਾਂ ਨੇ ਕਿਸੇ ਵੀ ਦੇਸ਼ ਵਿਦੇਸ਼ ਤੋਂ ਆਪਣੀ ਫਾਊਂਡੇਸ਼ਨ ਚਲਾ ਰਹੇ ਨੇ, ਉਹ ਡੋਨੇਸ਼ਨ ਲੈ ਕੇ ਨਹੀਂ ਚਲਾ ਰਹੇ। ਅਤੇ ਨਾਲ ਨਾਲ ਜਿਹੜੀ ਗੈਲਰੀ ਬਣਾਈ ਆ, ਇਹ ਇੱਕ ਇਸ ਮਕਸਦ ਨਾਲ ਬਣਾਈ ਹੈ ਕਿ ਹਿੰਦੁਸਤਾਨ ਅਤੇ Pakistan ਦੋਵਾਂ ਮੁਲਕਾਂ ਵਿੱਚ ਜਿਹੜੇ ਕੁੜੱਤਣ ਆਈ ਹੋਈ ਹੈ ਰਿਸ਼ਤਿਆਂ ਵਿੱਚ, ਉਹ ਠੀਕ ਹੋ ਸਕੇ ਅਤੇ ਆਮ ਲੋਕਾਂ ਵਿੱਚ ਪਿਆਰ ਵੱਧ ਸਕੇ। ਇਸ ਮਾਮਲੇ ਵਿੱਚ ਉਹਨਾਂ ਨੇ ਕਿਹਾ ਕਿ ਉਸ ਚੌਂਕ Pakistan ਦੇ ਇੱਕ ਚੌਂਕ ਦਾ Pakistan ਦੇ ਇੱਕ ਚੌਂਕ, ਲਾਹੌਰ ਦੇ ਇੱਕ ਚੌਂਕ ਸ਼ਾਦਮਾਨ ਚੌਂਕ ਦਾ ਨਾਮ ਬਦਲ ਕੇ ਸ਼ਹੀਦ ਭਗਤ ਸਿੰਘ ਕਰਨ ਦੇ ਜੁੜੇ ਮਾਮਲੇ ਵਿੱਚ ਸੁਣਵਾਈ ਦੌਰਾਨ ਭਗਤ ਸਿੰਘ ਨੂੰ ਇੱਕ ਅਪਰਾਧੀ ਕਿਹਾ ਸੀਗਾ। ਯਾਨੀ ਉਸ ਮਾਮਲੇ ਨੂੰ ਲੈ ਕੇ ਉਹਨਾਂ ਨੂੰ ਬਹੁਤ ਠੇਸ ਪਹੁੰਚੀ ਹੈ ਜਿਹੜੇ ਫਾਊਂਡੇਸ਼ਨ ਦੇ ਕਰਤਾ ਧਰਤਾ ਨੇ, ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਹਾਲਾਂਕਿ ਲਾਹੌਰ ਦੀ ਹਾਈ ਕੋਰਟ ਨੇ ਤਾਂ ਕਹਿ ਦਿੱਤਾ ਕਿ ਉਸ ਫਲਾਣੀ ਥਾਂ ਤੇ ਚੌਂਕ ਨਹੀਂ ਬਣੇਗਾ, ਪਰ ਉਹ ਆਪਣੀ ਵੱਲੋਂ ਕਾਨੂੰਨੀ ਲੜਾਈ ਲੜਦੇ ਰਹਿਣਗੇ। ਤੇ ਨਾਲ ਦੇ ਨਾਲ ਜਿਵੇਂ ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਹੈ, ਸਾਬਕਾ ਫੌਜ ਅਧਿਕਾਰੀ, Pakistan ਦੇ ਸਾਬਕਾ ਫੌਜ ਅਧਿਕਾਰੀ ਵੱਲੋਂ ਉਹਨਾਂ ਨੂੰ 50 ਕਰੋੜ ਦਾ ਨੋਟਿਸ ਭੇਜਿਆ ਗਿਆ ਹੈ ਅਤੇ ਨਾਲ ਦੇ ਨਾਲ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗਣ ਦੀ ਵੀ ਗੱਲ ਰੱਖੀ ਗਈ ਹੈ। ਤੇ ਜਦੋਂ ਇਹ ਮਾਮਲਾ ਹਿੰਦੁਸਤਾਨ ਪੰਜਾਬ ਦੀ ਸਰਕਾਰ ਕੋਲ ਪਹੁੰਚਿਆ ਤਾਂ ਉਹਨਾਂ ਨੇ ਵੀ ਇਸ ਮਾਮਲੇ ਤੇ ਆਵਾਜ਼ ਚੁੱਕੀ ਹੈ ਤੇ ਨਾਲ ਦੇ ਨਾਲ ਕੇਂਦਰ ਸਰਕਾਰ ਨੇ ਵੀ ਜਦੋਂ ਕੇਂਦਰ ਸਰਕਾਰ ਦੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਵੀ ਇਸ ਮਾਮਲੇ ਵਿੱਚ ਠੋਸ ਕਾਰਵਾਈ ਕੀਤੀ ਜਾਂਦੀ ਹੈ। ਤਾਂ ਪੰਜਾਬ ਤਾਂ Pakistan Lahore ਦੀ ਇਹ ਘਟਨਾ, ਜਿੱਥੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਇੱਕ ਚੌਂਕ ਨੂੰ ਇੱਕ ਚੌਂਕ ਦਾ ਨਾਮ ਰੱਖਣ ਦੀ ਚਰਚਾ ਚੱਲ ਰਹੀ ਸੀ, ਤੇ ਇਸੀ ਚਰਚਾ ਵਿੱਚ ਇੱਕ ਸਾਬਕਾ ਫੌਜ ਦੇ ਅਧਿਕਾਰੀ ਨੇ ਸ਼ਹੀਦ ਭਗਤ ਸਿੰਘ ਹੋਣਾ ਨੂੰ ਅਪਰਾਧੀ ਕਹਿ ਕੇ ਸੰਬੋਧਿਤ ਕੀਤਾ, ਜਿਸ ਮਾਮਲੇ ਵਿੱਚ ਹੁਣ Pakistan ਦੇ ਹੀ ਇੱਕ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਫਾਊਂਡੇਸ਼ਨ ਚਲਾ ਰਹੇ ਇੱਕ ਸ਼ਖਸ ਨੇ, ਇਮਤਿਆਜ਼ ਰਾਸ਼ਿਦ ਸ਼ਖਸ ਨੇ, ਉਹਨਾਂ ਦੇ ਵਕੀਲ ਨੇ ਆਪਣੇ ਹੀ ਮੁਲਕ ਦੇ ਫੌਜ ਦੇ ਅਧਿਕਾਰੀ ਨੂੰ ਨੋਟਿਸ ਭੇਜਿਆ ਕਿ ਭਾਈ ਮਾਫੀ ਮੰਗੋ ਅਤੇ ਨਾਲ ਦੇ ਨਾਲ ਜਿਹੜਾ ਤੁਸੀਂ ਗੁਨਾਹ ਕੀਤਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਣਾ ਨੂੰ ਅਪਰਾਧੀ ਕਹਿਣ ਦਾ, ਉਸ ਲਈ 50 ਕਰੋੜ ਦਾ ਜੁਰਮਾਨਾ ਵੀ ਭਰੋ। ਤਾਂ ਇਸ ਮਾਮਲੇ ਵਿੱਚ ਹੁਣ ਅਗਲੀ ਸੁਣਵਾਈ Pakistan ਦੀ ਅਦਾਲਤ ਵਿੱਚ 17 ਜਨਵਰੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅਪਰਾਧੀ ਕਹਿਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਸਾਬਕਾ ਫੌਜੀ ਅਧਿਕਾਰੀ ਨੂੰ ਇੱਕ ਵਕੀਲ ਨੇ 50 ਕਰੋੜ ਦਾ ਨੋਟਿਸ ਭੇਜਿਆ ਹੈ। ਨੋਟਿਸ ਦੇ ਨਾਲ ਨਾਲ ਸਗੋਂ ਬਿਨਾਂ ਸ਼ਰਤ ਤੋਂ ਮਾਫੀ ਮੰਗਣ ਦੀ ਵੀ ਗੱਲ ਰੱਖੀ ਹੈ ਕਿ ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਤੱਕ ਦੇ ਦਿੱਤੀ, ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ ਚੁੰਮ ਲਿਆ, ਤੇ ਉਹਨਾਂ ਨੂੰ ਕੋਈ ਅਪਰਾਧੀ ਕਿਵੇਂ ਕਹਿ ਸਕਦਾ ਹੈ? ਇਹ ਮਾਮਲਾ Lahore Pakistan ਤੋਂ ਸਾਹਮਣੇ ਆਇਆ, ਜਿੱਥੇ ਕੁਝ ਹੀ ਦਿਨ ਪਹਿਲਾਂ Pakistan ਵਿੱਚ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਇੱਕ ਗੈਲਰੀ ਬਣੀ ਸੀ ਅਤੇ ਉਸ ਤੋਂ ਕੁਝ ਮਹੀਨੇ ਪਹਿਲਾਂ ਇਹ ਚਰਚਾ ਉੱਠੀ ਸੀ ਕਿ Pakistan ਦੇ ਇੱਕ ਚੌਂਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖਣਾ ਚਾਹੀਦਾ ਹੈ। ਤੇ ਇਸ ਦਲੀਲ ਵਿੱਚ ਇੱਕ ਸਾਬਕਾ ਫੌਜੀ ਅਧਿਕਾਰੀ ਨੇ ਆਪਣੀ ਗੱਲ ਕੋਰਟ ਵਿੱਚ ਰੱਖੀ ਸੀ Lahore ਦੀ, ਤੇ Lahore ਦੀ ਹਾਈ ਕੋਰਟ ਵਿੱਚ ਕਿਹਾ ਗਿਆ ਸੀ, Lahore ਦੀ ਹਾਈ ਕੋਰਟ ਵਿੱਚ ਉਸ ਰਿਪੋਰਟ ਦੇ ਹਵਾਲੇ ਤੋਂ ਕਿਹਾ ਗਿਆ ਸੀ ਕਿ ਭਾਈ ਭਗਤ ਸਿੰਘ ਇੱਕ ਅਪਰਾਧੀ ਹੈ। ਇਸ ਮਾਮਲੇ ਵਿੱਚ ਸਖਤ ਤੌਰ ਤੇ ਜਿਸ ਸ਼ਖਸ ਨੇ ਉਹ ਗੈਲਰੀ ਬਣਾਈ ਹੈ, ਉਹਨਾਂ ਨੇ ਸਖਤ ਤੌਰ ਤੇ ਹਦਾਇਤ ਕੀਤੀ ਹੈ ਤੇ ਇਸ ਚੀਜ਼ ਨੂੰ ਕਾਨੂੰਨੀ ਤਰੀਕੇ ਨਾਲ, ਲੀਗਲ ਐਂਗਲ ਨਾਲ ਲੜਨ ਦੀ ਗੱਲ ਵੀ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੇ ਸਾਬਕਾ ਫੌਜ ਅਧਿਕਾਰੀ ਨੂੰ ਕਾਨੂੰਨੀ ਨੋਟਿਸ ਭੇਜਿਆ ਤੇ ਨਾਲ ਦੇ ਨਾਲ 50 ਕਰੋੜ ਦਾ ਕਾਨੂੰਨੀ ਨੋਟਿਸ ਭੇਜਿਆ ਅਤੇ ਇਹ ਗੱਲ ਰੱਖੀ ਹੈ ਕਿ ਸਾਰੇ ਦੇ ਸਾਹਮਣੇ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗੀ ਜਾਵੇ। ਨੋਟਿਸ 'ਚ ਇਹ ਕਿਹਾ ਗਿਆ ਕਿ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ Pakistan ਦੇ ਚੇਅਰਮੈਨ ਇਮਤਿਆਜ਼ ਰਾਸ਼ਿਦ ਕੁਰੈਸ਼ੀ ਦੇਸ਼ ਭਗਤ ਨੇ, ਉਹਨਾਂ ਨੇ ਦੇਸ਼ ਅਤੇ ਇਸਲਾਮ ਲਈ ਇਮਾਨਦਾਰ ਨੇ ਅਤੇ ਇਹ ਜਿਹੜੀ ਗੈਲਰੀ ਬਣਾਈ ਹੈ ਉਹਨਾਂ ਨੇ ਕਿਸੇ ਵੀ ਦੇਸ਼ ਵਿਦੇਸ਼ ਤੋਂ ਆਪਣੀ ਫਾਊਂਡੇਸ਼ਨ ਚਲਾ ਰਹੇ ਨੇ, ਉਹ ਡੋਨੇਸ਼ਨ ਲੈ ਕੇ ਨਹੀਂ ਚਲਾ ਰਹੇ ਅਤੇ ਨਾਲ ਨਾਲ ਜਿਹੜੀ ਗੈਲਰੀ ਬਣਾਈ ਆ ਇਹ ਇੱਕ ਇਸ ਮਕਸਦ ਨਾਲ ਬਣਾਈ ਹੈ ਕਿ ਹਿੰਦੁਸਤਾਨ ਅਤੇ Pakistan ਦੋਵਾਂ ਮੁਲਕਾਂ ਵਿੱਚ ਜਿਹੜੇ ਕੁੜੱਤਣ ਆਈ ਹੋਈ ਹੈ ਰਿਸ਼ਤਿਆਂ ਵਿੱਚ, ਉਹ ਠੀਕ ਹੋ ਸਕੇ ਅਤੇ ਆਮ ਲੋਕਾਂ ਵਿੱਚ ਪਿਆਰ ਵੱਧ ਸਕੇ। ਇਸ ਮਾਮਲੇ ਵਿੱਚ ਉਹਨਾਂ ਨੇ ਕਿਹਾ ਕਿ ਉਸ ਚੌਂਕ, Pakistan ਦੇ ਇੱਕ ਚੌਂਕ ਦਾ, Pakistan ਦੇ ਇੱਕ ਚੌਂਕ, Lahore ਦੇ ਇੱਕ ਚੌਂਕ ਸ਼ਾਦਮਾਨ ਚੌਂਕ ਦਾ ਨਾਮ ਬਦਲ ਕੇ ਸ਼ਹੀਦ ਭਗਤ ਸਿੰਘ ਕਰਨ ਦੇ ਜੁੜੇ ਮਾਮਲੇ ਵਿੱਚ ਸੁਣਵਾਈ ਦੌਰਾਨ ਭਗਤ ਸਿੰਘ ਨੂੰ ਇੱਕ ਅਪਰਾਧੀ ਕਿਹਾ ਸੀਗਾ, ਯਾਨੀ ਉਸ ਮਾਮਲੇ ਨੂੰ ਲੈ ਕੇ ਉਹਨਾਂ ਨੂੰ ਬਹੁਤ ਠੇਸ ਪਹੁੰਚੀ ਹੈ ਜਿਹੜੇ ਫਾਊਂਡੇਸ਼ਨ ਦੇ ਕਰਤਾ ਧਰਤਾ ਨੇ। ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਹਾਲਾਂਕਿ Lahore ਦੀ ਹਾਈ ਕੋਰਟ ਨੇ ਤਾਂ ਕਹਿ ਦਿੱਤਾ ਕਿ ਉਸ ਫਲਾਣੀ ਥਾਂ ਤੇ ਚੌਂਕ ਨਹੀਂ ਬਣੇਗਾ, ਪਰ ਉਹ ਆਪਣੀ ਵੱਲੋਂ ਕਾਨੂੰਨੀ ਲੜਾਈ ਲੜਦੇ ਰਹਿਣਗੇ ਤੇ ਨਾਲ ਦੇ ਨਾਲ ਜਿਵੇਂ ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਹੈ, ਸਾਬਕਾ ਫੌਜ ਅਧਿਕਾਰੀ, Pakistan ਦੇ ਸਾਬਕਾ ਫੌਜ ਅਧਿਕਾਰੀ ਵੱਲੋਂ ਉਹਨਾਂ ਨੂੰ 50 ਕਰੋੜ ਦਾ ਨੋਟਿਸ ਭੇਜਿਆ ਗਿਆ ਹੈ ਅਤੇ ਨਾਲ ਦੇ ਨਾਲ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗਣ ਦੀ ਵੀ ਗੱਲ ਰੱਖੀ ਗਈ ਹੈ। ਤੇ ਜਦੋਂ ਇਹ ਮਾਮਲਾ ਹਿੰਦੁਸਤਾਨ ਪੰਜਾਬ ਦੀ ਸਰਕਾਰ ਕੋਲ ਪਹੁੰਚਿਆ ਤਾਂ ਉਹਨਾਂ ਨੇ ਵੀ ਇਸ ਮਾਮਲੇ ਤੇ ਆਵਾਜ਼ ਚੁੱਕੀ ਹੈ ਤੇ ਨਾਲ ਦੇ ਨਾਲ ਕੇਂਦਰ ਸਰਕਾਰ ਨੇ ਵੀ ਜਦੋਂ ਕੇਂਦਰ ਸਰਕਾਰ ਦੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਵੀ ਇਸ ਮਾਮਲੇ ਵਿੱਚ ਠੋਸ ਕਾਰਵਾਈ ਕੀਤੀ ਜਾਂਦੀ ਹੈ। ਤਾਂ ਪੰਜਾਬ ਤਾਂ Pakistan Lahore ਦੀ ਇਹ ਘਟਨਾ, ਜਿੱਥੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਇੱਕ ਚੌਂਕ ਨੂੰ ਇੱਕ ਚੌਂਕ ਦਾ ਨਾਮ ਰੱਖਣ ਦੀ ਚਰਚਾ ਚੱਲ ਰਹੀ ਸੀ ਤੇ ਇਸੀ ਚਰਚਾ ਵਿੱਚ ਇੱਕ ਸਾਬਕਾ ਫੌਜ ਦੇ ਅਧਿਕਾਰੀ ਨੇ ਸ਼ਹੀਦ ਭਗਤ ਸਿੰਘ ਹੋਣਾ ਨੂੰ ਅਪਰਾਧੀ ਕਹਿ ਕੇ ਸੰਬੋਧਿਤ ਕੀਤਾ, ਜਿਸ ਮਾਮਲੇ ਵਿੱਚ ਹੁਣ Pakistan ਦੇ ਹੀ ਇੱਕ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਫਾਊਂਡੇਸ਼ਨ ਚਲਾ ਰਹੇ ਇੱਕ ਸ਼ਖਸ ਨੇ, ਇਮਤਿਆਜ਼ ਰਾਸ਼ਿਦ ਸ਼ਖਸ ਨੇ, ਉਹਨਾਂ ਦੇ ਵਕੀਲ ਨੇ ਆਪਣੇ ਹੀ ਮੁਲਕ ਦੇ ਫੌਜ ਦੇ ਅਧਿਕਾਰੀ ਨੂੰ ਨੋਟਿਸ ਭੇਜਿਆ ਕਿ ਭਾਈ ਮਾਫੀ ਮੰਗੋ ਅਤੇ ਨਾਲ ਦੇ ਨਾਲ ਜਿਹੜਾ ਤੁਸੀਂ ਗੁਨਾਹ ਕੀਤਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਣਾ ਨੂੰ ਅਪਰਾਧੀ ਕਹਿਣ ਦਾ, ਉਸ ਲਈ 50 ਕਰੋੜ ਦਾ ਜੁਰਮਾਨਾ ਵੀ ਭਰੋ। ਤਾਂ ਇਸ ਮਾਮਲੇ ਵਿੱਚ ਹੁਣ ਅਗਲੀ ਸੁਣਵਾਈ Pakistan ਦੀ ਅਦਾਲਤ ਵਿੱਚ 17 ਜਨਵਰੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅਪਰਾਧੀ ਕਹਿਣ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਸਾਬਕਾ ਫੌਜੀ ਅਧਿਕਾਰੀ ਨੂੰ ਇੱਕ ਵਕੀਲ ਨੇ 50 ਕਰੋੜ ਦਾ ਨੋਟਿਸ ਭੇਜਿਆ। ਨੋਟਿਸ ਦੇ ਨਾਲ ਨਾਲ ਸਗੋਂ ਬਿਨਾਂ ਸ਼ਰਤ ਤੋਂ ਮਾਫੀ ਮੰਗਣ ਦੀ ਵੀ ਗੱਲ ਰੱਖੀ ਹੈ ਕਿ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਤੱਕ ਦੇ ਦਿੱਤੀ, ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ ਚੁੰਮ ਲਿਆ, ਤੇ ਉਹਨਾਂ ਨੂੰ ਕੋਈ ਅਪਰਾਧੀ ਕਿਵੇਂ ਕਹਿ ਸਕਦਾ ਹੈ? ਇਹ ਮਾਮਲਾ Lahore Pakistan ਤੋਂ ਸਾਹਮਣੇ ਆਇਆ, ਜਿੱਥੇ ਕੁਝ ਹੀ ਦਿਨ ਪਹਿਲਾਂ Pakistan ਵਿੱਚ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਇੱਕ ਗੈਲਰੀ ਬਣੀ ਸੀ ਅਤੇ ਉਸ ਤੋਂ ਕੁਝ ਮਹੀਨੇ ਪਹਿਲਾਂ ਇਹ ਚਰਚਾ ਉੱਠੀ ਸੀ ਕਿ Pakistan ਦੇ ਇੱਕ ਚੌਂਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖਣਾ ਚਾਹੀਦਾ ਹੈ। ਤੇ ਇਸ ਦਲੀਲ ਵਿੱਚ ਇੱਕ ਸਾਬਕਾ ਫੌਜੀ ਅਧਿਕਾਰੀ ਨੇ ਆਪਣੀ ਗੱਲ ਕੋਰਟ ਵਿੱਚ ਰੱਖੀ ਸੀ Lahore ਦੀ, ਤੇ Lahore ਦੀ ਹਾਈ ਕੋਰਟ ਵਿੱਚ ਕਿਹਾ ਗਿਆ ਸੀ, Lahore ਦੀ ਹਾਈ ਕੋਰਟ ਵਿੱਚ ਉਸ ਰਿਪੋਰਟ ਦੇ ਹਵਾਲੇ ਤੋਂ ਕਿਹਾ ਗਿਆ ਸੀ ਕਿ ਭਾਈ ਭਗਤ ਸਿੰਘ ਇੱਕ ਅਪਰਾਧੀ ਹੈ। ਇਸ ਮਾਮਲੇ ਵਿੱਚ ਸਖਤ ਤੌਰ ਤੇ ਜਿਸ ਸ਼ਖਸ ਨੇ ਉਹ ਗੈਲਰੀ ਬਣਾਈ ਹੈ, ਉਹਨਾਂ ਨੇ ਸਖਤ ਤੌਰ ਤੇ ਹਦਾਇਤ ਕੀਤੀ ਹੈ ਤੇ ਇਸ ਚੀਜ਼ ਨੂੰ ਕਾਨੂੰਨੀ ਤਰੀਕੇ ਨਾਲ, ਲੀਗਲ ਐਂਗਲ ਨਾਲ ਲੜਨ ਦੀ ਗੱਲ ਵੀ ਆਖੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੇ ਸਾਬਕਾ ਫੌਜ ਅਧਿਕਾਰੀ ਨੂੰ ਕਾਨੂੰਨੀ ਨੋਟਿਸ ਭੇਜਿਆ ਤੇ ਨਾਲ ਦੇ ਨਾਲ 50 ਕਰੋੜ ਦਾ ਕਾਨੂੰਨੀ ਨੋਟਿਸ ਭੇਜਿਆ ਅਤੇ ਇਹ ਗੱਲ ਰੱਖੀ ਹੈ ਕਿ ਸਾਰਿਆਂ ਦੇ ਸਾਹਮਣੇ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗੀ ਜਾਵੇ। ਨੋਟਿਸ 'ਚ ਇਹ ਕਿਹਾ ਗਿਆ ਕਿ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ Pakistan ਦੇ ਚੇਅਰਮੈਨ ਇਮਤਿਆਜ਼ ਰਾਸ਼ਿਦ ਕੁਰੈਸ਼ੀ ਦੇਸ਼ ਭਗਤ ਨੇ, ਉਹਨਾਂ ਨੇ ਦੇਸ਼ ਅਤੇ ਇਸਲਾਮ ਲਈ ਇਮਾਨਦਾਰ ਨੇ ਅਤੇ ਇਹ ਜਿਹੜੀ ਗੈਲਰੀ ਬਣਾਈ ਹੈ ਉਹਨਾਂ ਨੇ ਕਿਸੇ ਵੀ ਦੇਸ਼ ਵਿਦੇਸ਼ ਤੋਂ ਆਪਣੀ ਫਾਊਂਡੇਸ਼ਨ ਚਲਾ ਰਹੇ ਨੇ, ਉਹ ਡੋਨੇਸ਼ਨ ਲੈ ਕੇ ਨਹੀਂ ਚਲਾ ਰਹੇ ਅਤੇ ਨਾਲ ਨਾਲ ਜਿਹੜੀ ਗੈਲਰੀ ਬਣਾਈ ਆ ਇਹ ਇੱਕ ਇਸ ਮਕਸਦ ਨਾਲ ਬਣਾਈ ਹੈ ਕਿ ਹਿੰਦੁਸਤਾਨ ਅਤੇ Pakistan ਦੋਵਾਂ ਮੁਲਕਾਂ ਵਿੱਚ ਜਿਹੜੇ ਕੁੜੱਤਣ ਆਈ ਹੋਈ ਹੈ ਰਿਸ਼ਤਿਆਂ ਵਿੱਚ, ਉਹ ਠੀਕ ਹੋ ਸਕੇ ਅਤੇ ਆਮ ਲੋਕਾਂ ਵਿੱਚ ਪਿਆਰ ਵੱਧ ਸਕੇ। ਇਸ ਮਾਮਲੇ ਵਿੱਚ ਉਹਨਾਂ ਨੇ ਕਿਹਾ ਕਿ ਉਸ ਚੌਂਕ Pakistan ਦੇ ਇੱਕ ਚੌਂਕ ਦਾ Pakistan ਦੇ ਇੱਕ ਚੌਂਕ, Lahore ਦੇ ਇੱਕ ਚੌਂਕ ਸ਼ਾਦਮਾਨ ਚੌਂਕ ਦਾ ਨਾਮ ਬਦਲ ਕੇ ਸ਼ਹੀਦ ਭਗਤ ਸਿੰਘ ਕਰਨ ਦੇ ਜੁੜੇ ਮਾਮਲੇ ਵਿੱਚ ਸੁਣਵਾਈ ਦੌਰਾਨ ਭਗਤ ਸਿੰਘ ਨੂੰ ਇੱਕ ਅਪਰਾਧੀ ਕਿਹਾ ਸੀਗਾ, ਯਾਨੀ ਉਸ ਮਾਮਲੇ ਨੂੰ ਲੈ ਕੇ ਉਹਨਾਂ ਨੂੰ ਬਹੁਤ ਠੇਸ ਪਹੁੰਚੀ ਹੈ ਜਿਹੜੇ ਫਾਊਂਡੇਸ਼ਨ ਦੇ ਕਰਤਾ ਧਰਤਾ ਨੇ, ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਹਾਲਾਂਕਿ ਲਾਹੌਰ ਦੀ ਹਾਈ ਕੋਰਟ ਨੇ ਤਾਂ ਕਹਿ ਦਿੱਤਾ ਕਿ ਉਸ ਫਲਾਣੀ ਥਾਂ ਤੇ ਚੌਂਕ ਨਹੀਂ ਬਣੇਗਾ, ਪਰ ਉਹ ਆਪਣੀ ਵੱਲੋਂ ਕਾਨੂੰਨੀ ਲੜਾਈ ਲੜਦੇ ਰਹਿਣਗੇ। ਤੇ ਨਾਲ ਦੇ ਨਾਲ ਜਿਵੇਂ ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਹੈ, ਸਾਬਕਾ ਫੌਜ ਅਧਿਕਾਰੀ, ਪਾਕਿਸਤਾਨ ਦੇ ਸਾਬਕਾ ਫੌਜ ਅਧਿਕਾਰੀ ਵੱਲੋਂ ਉਹਨਾਂ ਨੂੰ 50 ਕਰੋੜ ਦਾ ਨੋਟਿਸ ਭੇਜਿਆ ਗਿਆ ਹੈ ਅਤੇ ਨਾਲ ਦੇ ਨਾਲ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗਣ ਦੀ ਵੀ ਗੱਲ ਰੱਖੀ ਗਈ ਹੈ। ਤੇ ਜਦੋਂ ਇਹ ਮਾਮਲਾ ਹਿੰਦੁਸਤਾਨ ਪੰਜਾਬ ਦੀ ਸਰਕਾਰ ਕੋਲ ਪਹੁੰਚਿਆ ਤਾਂ ਉਹਨਾਂ ਨੇ ਵੀ ਇਸ ਮਾਮਲੇ ਤੇ ਆਵਾਜ਼ ਚੁੱਕੀ ਹੈ ਤੇ ਨਾਲ ਦੇ ਨਾਲ ਕੇਂਦਰ ਸਰਕਾਰ ਨੇ ਵੀ ਜਦੋਂ ਕੇਂਦਰ ਸਰਕਾਰ ਦੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਵੀ ਇਸ ਮਾਮਲੇ ਵਿੱਚ ਠੋਸ ਕਾਰਵਾਈ ਕੀਤੀ ਜਾਂਦੀ ਹੈ। ਤਾਂ Pakistan ਲਾਹੌਰ ਦੀ ਇਹ ਘਟਨਾ, ਜਿੱਥੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਇੱਕ ਚੌਂਕ ਦਾ ਨਾਮ ਰੱਖਣ ਦੀ ਚਰਚਾ ਚੱਲ ਰਹੀ ਸੀ, ਤੇ ਇਸੀ ਚਰਚਾ ਵਿੱਚ ਇੱਕ ਸਾਬਕਾ ਫੌਜ ਦੇ ਅਧਿਕਾਰੀ ਨੇ ਸ਼ਹੀਦ ਭਗਤ ਸਿੰਘ ਹੋਣਾਂ ਨੂੰ ਅਪਰਾਧੀ ਕਹਿ ਕੇ ਸੰਬੋਧਿਤ ਕੀਤਾ, ਜਿਸ ਮਾਮਲੇ ਵਿੱਚ ਹੁਣ ਪਾਕਿਸਤਾਨ ਦੇ ਹੀ ਇੱਕ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਫਾਊਂਡੇਸ਼ਨ ਚਲਾ ਰਹੇ ਇੱਕ ਸ਼ਖਸ ਨੇ, ਇਮਤਿਆਜ਼ ਰਾਸ਼ਿਦ ਸ਼ਖਸ ਨੇ, ਉਹਨਾਂ ਦੇ ਵਕੀਲ ਨੇ ਆਪਣੇ ਹੀ ਮੁਲਕ ਦੇ ਫੌਜ ਦੇ ਅਧਿਕਾਰੀ ਨੂੰ ਨੋਟਿਸ ਭੇਜਿਆ ਕਿ ਭਾਈ ਮਾਫੀ ਮੰਗੋ ਅਤੇ ਨਾਲ ਦੇ ਨਾਲ ਜਿਹੜਾ ਤੁਸੀਂ ਗੁਨਾਹ ਕੀਤਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਣਾਂ ਨੂੰ ਅਪਰਾਧੀ ਕਹਿਣ ਦਾ, ਉਸ ਲਈ 50 ਕਰੋੜ ਦਾ ਜੁਰਮਾਨਾ ਵੀ ਭਰੋ। ਤਾਂ ਇਸ ਮਾਮਲੇ ਵਿੱਚ ਹੁਣ ਅਗਲੀ ਸੁਣਵਾਈ ਪਾਕਿਸਤਾਨ ਦੀ ਅਦਾਲਤ ਵਿੱਚ 17 ਜਨਵਰੀ।